ਕਾਨਫਰੰਸ, ਕੀ ਨਾਮ ਤੁਹਾਡਾ, ਕੀ ਮੈਟਰ ਹੈ ਪ੍ਰੈਸ ਕਾਨਫਰੰਸ?
ਮੇਰਾ ਨਾਮ ਗੌਰਵ ਸ਼ਰਮਾ ਹੈ। ਮੈਂ ਗੋਪਾਲ ਮੰਦਰ ਕਮੇਟੀ ਦੇ ਵਿੱਚ ਫਾਈਨੈਂਸ ਸੈਕਟਰੀ। ਇਹ ਮੇਰੇ ਨਾਲ ਬੈਠੇ ਨੇ ਡਿਪਟੀ ਫਾਈਨੈਂਸ ਸੈਕਟਰੀ ਪੁਨੀਤ ਸ਼ਰਮਾ ਜੀ। ਇਹ ਸੀਨੀਅਰ ਐਗਜ਼ੈਕਟਿਵ ਮੈਂਬਰ ਨੇ ਅਮਿਤ ਕੇਸਰ ਜੀ। ਪਹਿਲਾਂ ਮੈਂ ਸਮੂਹ ਪ੍ਰੈਸ ਵਾਲੇ ਭਰਾਵਾਂ ਦਾ ਸਵਾਗਤ ਕਰਦਾ, ਜਿਹੜੇ ਇੰਨੇ ਸ਼ਾਰਟ ਨੋਟਿਸ ਦੇ ਵਿੱਚ ਇੱਥੇ ਸਾਡੇ ਕੋਲ ਪਹੁੰਚੇ ਨੇ। ਤੁਹਾਨੂੰ ਸੱਦਣ ਦਾ ਮਤਲਬ ਇਹ ਹੈ ਕਿ ਮੰਦਰ ਦੇ ਵਿੱਚ ਕਈ ਸਾਲਾਂ ਤੋਂ ਪ੍ਰਧਾਨ ਤੇ ਸੈਕਟਰੀ ਵੱਲੋਂ ਜਿਹੜੇ ਘੁਟਾਲੇ ਕੀਤੇ ਜਾ ਰਹੇ ਨੇ, ਪੈਸੇ ਨੂੰ ਲੈ ਕੇ ਘਪਲੇਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਬਾਰੇ ਮੈਂ ਤੁਹਾਨੂੰ ਜਾਣਨ ਕਰਾਉਣਾ ਚਾਹੁੰਦਾ। ਮੇਰੇ ਤੋਂ ਪਹਿਲਾਂ ਵੀ ਜਿਹੜੇ ਸਾਡੇ ਕਈ ਮੈਂਬਰ ਸੀ, ਉਹਨਾਂ ਨੇ ਵੀ ਇਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ। ਇਹ ਗੁੰਡਾਗਰਦੀ ਕਰਕੇ ਜੋ ਸਾਡੇ ਸੰਵਿਧਾਨ 'ਚ ਕਲੋਜ਼ ਹੈ, ਉਹਨੂੰ ਤਾਕ 'ਤੇ ਰੱਖਦੇ ਹੋਏ, ਉਹਨੂੰ ਵੀ ਤਾਕ 'ਤੇ ਰੱਖਦਾ ਹੋਇਆ ਆਪਣੀ ਮਰਜ਼ੀ ਦੇ ਨਾਲ ਬਾਹਰ ਕੱਢ ਦਿੰਦਾ। ਜਿਹੜਾ ਵੀ ਇਹਨਾਂ ਦੇ ਘੁਟਾਲਿਆਂ ਦੇ ਖਿਲਾਫ ਬੋਲਦਾ ਹੈ, ਇਹ ਉਹਨੂੰ ਮੈਂਬਰਸ਼ਿਪ ਤੋਂ ਹੀ ਬਾਹਰ ਕੱਢ ਦਿੰਦੇ ਨੇ।
ਗੌਰਵ ਜੀ, ਕਿਹੜਾ ਮੰਦਿਰ ਆ, ਕੌਣ ਨੇ ਪ੍ਰਧਾਨ ਜਿਹੜੇ ਇਹ ਕੰਮ ਕਰ ਰਹੇ ਜੀ?
ਗੋਪਾਲ ਮੰਦਰ ਹੈ, ਜਿਹੜੇ ਪ੍ਰਧਾਨ ਹੈ ਕੈਲਾਸ਼ ਖੱਲਨ ਔਰ ਜਨਰਲ ਸੈਕਟਰੀ ਹੈ ਸੁਨੀਲ ਆਨੰਦ।
ਜੀ, ਹੁਣ ਤੱਕ ਕਿੰਨੇ ਕੁ ਤੁਸੀਂ ਸਮਝਦੇ ਹੋ ਕਿ ਪੈਸਿਆਂ ਦਾ ਘੁਟਾਲਾ ਹੋ ਚੁੱਕਾ ਹੈ ਮੰਦਿਰ ਦੇ ਵਿੱਚ?
ਦੇਖੋ ਜੀ, ਜਿਹੜਾ ਹੁਣ ਮੈਂ ਇਹਨਾਂ ਕੋਲ ਹਿਸਾਬ ਇਹਨਾਂ ਦਾ 31 ਮਾਰਚ ਨੂੰ ਚੈੱਕ ਕੀਤਾ ਸੀ, ਉਹਦੇ ਵਿੱਚ 1,14,500 ਰੁਪਏ ਘੱਟ ਪਾਏ ਗਏ। ਜਦੋਂ ਮੈਂ ਇਹਨਾਂ ਤੋਂ ਪੈਸਿਆਂ ਬਾਰੇ ਪੁੱਛਿਆ ਤੇ ਹਿਸਾਬ ਬਣਾਇਆ, ਤੇ ਇੱਕ ਇਹਨਾਂ ਨੇ ਮੈਨੇਜਰ ਰੱਖਿਆ ਸੀ ਅਕਤੂਬਰ ਦੇ ਵਿੱਚ। ਮੈਂ ਫਾਈਨੈਂਸ ਸੈਕਟਰੀ ਹਾਂ, ਮੇਰੇ ਕੋਲੋਂ ਪਾਵਰ ਇਹਨਾਂ ਨੇ ਇੱਕ ਮੁਲਾਜ਼ਮ ਦੇ ਹੱਥ ਦੇ ਵਿੱਚ ਦੇ ਦਿੱਤੀ, ਜਿਹੜਾ ਇਹਨਾਂ ਨੇ ਵਿਜੇ ਕੁਮਾਰ ਨਾਂ ਦਾ ਇੱਕ ਮੈਨੇਜਰ ਰੱਖਿਆ, ਉਹਨੂੰ ਕਹਿ ਦਿੱਤਾ ਕਿ ਅੱਜ ਤੋਂ ਪੈਸੇ ਦਾ ਲੈਣ ਦੇਣ ਸਾਰਾ ਇਹ ਬੰਦਾ ਕਰੇਗਾ ਤੇ ਇਹਦੀ ਹੀ ਕਿਤਾਬ ਦੇ ਉੱਤੋਂ ਅਕਾਊਂਟ ਉੱਪਰ ਚੜ੍ਹਿਆ ਜਾਏਗਾ। ਮੈਂ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇਹਦੀ ਕਿਤਾਬ ਦੇ ਉੱਤੋਂ ਹਿਸਾਬ ਨਹੀਂ ਚੜ੍ਹਿਆ ਜਾਣਾ ਚਾਹੀਦਾ, ਇਹ ਮੈਨੂੰ ਹਿਸਾਬ ਦੇਵੇਗਾ, ਮੇਰੀ ਬੁੱਕ ਦੇ ਉੱਤੋਂ ਹਿਸਾਬ ਚੜ੍ਹੇਗਾ। ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। 3 ਮਹੀਨੇ ਉਸ ਮੈਨੇਜਰ ਨੇ ਕੰਮ ਕੀਤਾ, 31 ਦਸੰਬਰ ਤੱਕ ਉਹਨੇ ਕੰਮ ਕੀਤਾ ਤੇ 2 ਦਿਨ ਦੀ ਛੁੱਟੀ ਲੈ ਕੇ ਉਹ ਵਾਪਸ ਚਲਾ ਗਿਆ, ਘਰ ਚਲਾ ਗਿਆ 2 ਦਿਨ ਦੀ ਛੁੱਟੀ ਤੇ। ਜਦੋਂ 5-6 ਦਿਨ ਬਾਅਦ ਮੈਂ ਉੱਥੇ ਆਇਆ ਤੇ ਮੈਂ ਪੁੱਛਿਆ ਕਿ ਮੈਨੇਜਰ ਕਿੱਥੇ ਹੈ, ਤੇ ਕਹਿੰਦੇ ਜੀ ਮੈਨੇਜਰ ਆਇਆ ਨਹੀਂ। ਜਦੋਂ ਅਸੀਂ ਮੈਨੇਜਰ ਨੂੰ ਫੋਨ ਕੀਤਾ, ਉਹਨੇ ਸਾਡੇ ਨੰਬਰ ਜਿੰਨੇ ਵੀ ਸੀਗੇ ਸਾਡੇ ਲੋਕਾਂ ਦੇ ਜਿਹੜੇ, ਉਹਨੇ ਬਲੌਕ 'ਚ ਪਾ ਤੇ। ਜੇ ਅਸੀਂ ਕਿਸੇ ਹੋਰ ਨੰਬਰਾਂ ਤੋਂ ਫੋਨ ਕੀਤਾ, ਸਾਡੀ ਆਵਾਜ਼ ਸੁਣ ਕੇ ਫੋਨ ਚੁੱਕਣਾ ਬੰਦ ਕਰਤਾ। ਜਦੋਂ ਮੈਨੂੰ ਸ਼ੱਕ ਹੋਇਆ ਕਿ ਮੈਨੇਜਰ ਆ ਕਿਉਂ ਨਹੀਂ ਰਿਹਾ, ਤੇ ਫਿਰ ਮੈਂ ਇਹਦਾ ਪਿਛਲੇ 3 ਮਹੀਨਿਆਂ ਦਾ ਹਿਸਾਬ ਚੈੱਕ ਕੀਤਾ। ਇਹਦੇ ਹਿਸਾਬ ਦੇ ਵਿੱਚ ਮੈਨੂੰ 67,700 ਰੁਪਏ ਦੀ ਗੜਬੜੀ ਮਿਲੀ, ਜਿਹੜੀ ਕਿ ਮੈਂ ਪ੍ਰਧਾਨ ਔਰ ਜਨਰਲ ਸੈਕਟਰੀ ਨੂੰ ਵੀ ਦੱਸੀ।
ਤੇ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਅਸ਼ਵਨੀ ਸੂਦ ਹੈ ਸਾਡੇ, ਉਹ ਡਿਪਟੀ ਜਨਰਲ ਸੈਕਟਰੀ ਨੇ, ਉਹਨਾਂ ਦੇ ਹੱਥ ਦੇ ਵਿੱਚ ਇਹਨਾਂ ਨੇ ਆਫਿਸ ਇੰਚਾਰਜ ਬਣਾ ਦਿੱਤਾ ਤੇ ਨਾਲ ਫਾਈਨੈਂਸ ਦਾ ਕੰਮ ਉਹਨਾਂ ਨੂੰ ਦੇ ਦਿੱਤਾ ਕਿ ਤੁਸੀਂ ਬੈਠੇ ਕੰਮ ਕਰੀ ਜਾਓ। ਤੇ ਜਦੋਂ 31 ਮਾਰਚ ਨੂੰ ਅਸੀਂ ਹਿਸਾਬ ਮਿਲਾਇਆ ਤੇ 1,14,500 ਰੁਪਏ ਦਾ ਫਰਕ ਆਇਆ। ਫਿਰ ਅਸੀਂ ਬੈਠੇ ਹਿਸਾਬ ਸਾਰਾ ਚੈੱਕ ਕੀਤਾ ਤੇ ਉਹਦੇ ਵਿੱਚੋਂ 67,700, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਿਜੇ ਕੁਮਾਰ ਦਾ ਸ਼ੋਰਟ ਸੀ, 6800 ਰੁਪਈਆ ਜਦੋਂ ਮੈਂ ਹਿਸਾਬ ਲਿਆ ਸੀ ਪੁਰਾਣੇ ਮੈਨੇਜਰ ਤੋਂ ਇਲੈਕਸ਼ਨ ਜਿੱਤਣ ਤੋਂ ਬਾਅਦ, 6800 ਰੁਪਈਆ ਉਹ ਘੱਟ ਦੇ ਕੇ ਗਿਆ ਸੀ, ਜੋ ਅਜੇ ਤੱਕ ਉਹ ਸਟੈਂਡ ਹੀ ਚੱਲਦਾ ਆ ਰਿਹਾ ਸੀ। ਤੇ 40,000 ਰੁਪਈਆ ਜਿਹੜਾ ਸੁਨੀਲ ਆਨੰਦ ਦੇ ਨਾਂ ਤੇ ਸੀ, ਸੁਨੀਲ ਆਨੰਦ ਤੋਂ ਪੈਸੇ ਮੰਗੇ ਗਏ ਤੇ ਉਹ ਕਹਿੰਦਾ ਮੈਂ ਜਮ੍ਹਾਂ ਕਰਾ ਦਿੰਦਾ। ਮੈਂ ਪ੍ਰਧਾਨ ਨੂੰ ਕਿਹਾ, ਪ੍ਰਧਾਨ ਕਹਿੰਦਾ ਕੋਈ ਗੱਲ ਨਹੀਂ, ਸੁਨੀਲ ਆਨੰਦ ਦੇ ਪੈਸੇ ਆ ਜਾਣਗੇ, ਕੋਈ ਗੱਲ ਨਹੀਂ। ਅੱਜ 31 ਮਾਰਚ ਤੋਂ ਬਾਅਦ ਵੀ 5 ਮਹੀਨੇ ਹੋ ਗਏ ਆ, ਸੁਨੀਲ ਆਨੰਦ ਦੇ ਪੈਸੇ ਅੱਜ ਤੱਕ ਸਾਡੇ ਕੋਲ ਨਹੀਂ ਆਏ। ਜਦੋਂ ਮੈਂ ਬਾਰ-ਬਾਰ ਇਹਨਾਂ ਤੋਂ ਪੈਸੇ ਮੰਗੇ ਤੇ ਇਹ ਫਿਰ ਸਾਡੇ ਤੇ ਉਲਟੇ ਇਲਜ਼ਾਮ ਲਾਉਣ ਲੱਗ ਗਏ। ਇਹਨਾਂ ਨੇ ਇੱਕ ਹੋਰ, ਮੈਂ ਤੁਹਾਨੂੰ ਕਿੱਸਾ ਹੋਰ ਦੱਸਣਾ ਚਾਹਾਂਗਾ। ਮੰਦਰ ਕਮੇਟੀ ਦੇ ਉੱਤੇ ਇੱਕ ਕੇਸ ਚੱਲ ਰਿਹਾ, ਰਜੇਸ਼ ਟੰਡਨ ਵਰਸਸ ਗੋਪਾਲ ਮੰਦਰ। ਇੱਕ ਚੈੱਕ ਬਾਊਂਸ 139 ਦਾ ਕੇਸ ਚੱਲਦਾ, 138 ਦਾ ਕੇਸ ਚੱਲਦਾ ਪਿਆ। ਇਹਦੇ ਵਿੱਚ ਸੁਨੀਲ ਆਨੰਦ ਨੇ ਆਪਣਾ ਇੱਕ ਮਿੱਤਰ ਹੈਗਾ ਸੁਮੰਤ ਟਟੇਜਾ, ਇੱਕ ਚੈੱਕ ਬਾਊਂਸ ਦੇ ਵਿੱਚ 55,000 ਦਾ ਵਕੀਲ ਹਾਇਰ ਕੀਤਾ ਗਿਆ। ਮੰਦਰ ਦੇ ਕੇਸ ਜਿਹੜੇ ਆ, ਕਈ ਵਕੀਲ ਫ੍ਰੀ ਵੀ ਲੜਦੇ ਆ, ਔਰ ਇਹਨੂੰ 55,000 ਰੁਪਏ ਦੀ ਫੀਸ ਦੇ ਕੇ ਹਾਇਰ ਕੀਤਾ ਗਿਆ। ਮੈਂ ਇਸ ਤੇ ਆਬਜੈਕਸ਼ਨ ਕੀਤਾ ਕਿ ਯਾਰ, 55,000 ਰੁਪਈਆ ਇੱਕ ਚੈੱਕ ਬਾਊਂਸ ਦੇ ਉੱਤੇ ਤੁਸੀਂ ਫੀਸ ਲਈ ਆ, ਇਹ ਕੋਈ ਜਾਇਜ਼ ਹੈਗੀ ਆ? ਕਹਿੰਦਾ ਨਹੀਂ ਜੀ, ਅਸੀਂ ਇੱਕ ਕੇਸ ਹੋਰ ਕੀਤਾ ਹੋਇਆ ਉਹਦੇ ਉੱਤੇ, ਉਹਦੀ ਵੀ ਫੀਸ ਵਿੱਚ ਹੀ ਆ। ਚਲੋ, ਅਸੀਂ ਚੁੱਪ ਕਰ ਗਏ। ਹੁਣ ਦੁਬਾਰਾ ਜਦੋਂ ਪੰਗਾ ਪਿਆ ਵਾ, ਇਹਨਾਂ ਨੇ ਮੈਨੂੰ ਕਿਹਾ ਕਿ ਇੱਕ 40,000 ਰੁਪਈਆ ਦਾ ਚੈੱਕ ਬਣਾਉਣਾ ਵਕੀਲ ਦੇ ਨਾਂ ਤੇ। ਮੈਂ ਕਿਹਾ ਜੀ ਹੁਣ, ਮੈਂ ਕਿਹਾ ਹੁਣ ਕਿਸ ਚੀਜ਼ ਦਾ? 55,000 ਦੇ ਕਰੀਬ ਤੇ ਤੁਸੀਂ ਉਹਨੂੰ ਪੇਮੈਂਟ ਦੇ ਚੁੱਕੇ ਹੋ, ਹੁਣ ਕਾਹਦਾ ਚੈੱਕ 40,000 ਰੁਪਏ ਦਾ ਬਣਾਉਣਾ? ਕਹਿੰਦੇ ਨਹੀਂ ਜੀ, ਜਿਹੜੇ ਟੰਡਨ ਸਾਹਿਬ ਨੇ ਸਾਡੇ ਤੇ ਕੇਸ ਕੀਤਾ ਸੀ, ਉਹਦੀ ਇੱਕ ਰਿਟ ਹਾਈ ਕੋਰਟ ਦੇ ਵਿੱਚ ਪਾ ਤੀ ਹੈ ਤੇ ਅਸੀਂ ਹਾਈ ਕੋਰਟ ਦੇ ਵਿੱਚ ਇੱਕ ਵਕੀਲ ਕੀਤਾ, ਅਸੀਂ ਉਹਨੂੰ ਪੈਸੇ ਦੇਣੇ ਆ। ਤੇ ਮੈਂ ਕਿਹਾ ਜੀ, 40,000 ਦੇ ਵਿੱਚ ਕੀ ਰਿਟ ਕੀ ਹੈਗੀ ਆ? ਕਹਿੰਦੇ ਜੀ ਉਹਨਾਂ ਨੇ ਸਾਈਨ ਵੈਰੀਫਿਕੇਸ਼ਨ ਦੀ ਇੱਕ ਰਿਟ ਪਾਈ ਆ ਕਿ ਮੇਰੇ ਇਹਨਾਂ ਨੇ ਝੂਠੇ ਸਾਈਨ ਕਰਾਏ ਆ ਤੇ ਉਹਦੀ ਰਿਟ। ਮੈਂ ਕਿਹਾ ਜੀ ਇਹ ਰਿਟ ਆਮ ਹੈਗੀ ਆ, ਕੋਈ ਗੱਲ ਨਹੀਂ, ਆਪਣੇ ਜਾਣਕਾਰ ਵਕੀਲ ਹੈਗੇ ਆ, ਆਪਾਂ 10-15 ਹਜ਼ਾਰ ਰੁਪਏ ਦੇ ਵਿੱਚ ਕੰਮ ਕਰਾ ਦਿਆਂਗੇ। ਹੋ ਸਕਦਾ ਕਿ ਸਾਡੀ ਇੰਨੀ ਮਿੱਤਰਤਾ ਹੈਗੀ ਆ ਕਿ ਇਹ ਕੰਮ ਇੱਕ ਅੱਧੀ ਪੇਸ਼ੀ ਪੈਣੀ, ਅਸੀਂ ਫ੍ਰੀ ਕਰਾ ਦਈਏ ਕਿ ਮੰਦਰ ਦਾ ਪੈਸਾ ਨਹੀਂ ਲੱਗੇਗਾ। ਪਰ ਨਹੀਂ ਜੀ, ਇਹ ਅੜ ਗਏ, ਅਸੀਂ ਕਰ ਆਏ ਹਾਂ।
ਤੇ ਚਲੋ ਮੇਰੇ ਤੇ ਦਬਾਅ ਪਾਇਆ, ਮੈਂ ਇਸ ਚੀਜ਼ ਦਾ ਵਿਰੋਧ ਤੇ ਬਹੁਤ ਕੀਤਾ ਕਿ ਨਹੀਂ ਨਹੀਂ, ਲੇਕਿਨ ਚਲੋ ਮੇਰੇ ਤੇ ਦਬਾਅ ਪਾ ਲਿਆ ਕਿ ਨਹੀਂ ਦੇ ਦਿਓ ਚੈੱਕ। ਸੁਨੀਲ ਆਨੰਦ ਨੇ ਮੇਰੇ ਤੇ ਦਬਾਅ ਪਾਇਆ ਕਿ ਚੈੱਕ ਦੇ ਦਿਓ। ਮੈਂ 40,000 ਰੁਪਏ ਦਾ ਚੈੱਕ ਕੱਟ ਦਿੱਤਾ। ਫਿਰ ਜਦੋਂ ਮੈਂ ਨਾਂ ਪੁੱਛਿਆ ਕਿ ਕਿਸ ਨਾਂ ਦੇ ਉੱਤੇ ਹੋਣਾ ਹਾਈ ਕੋਰਟ ਦੇ ਵਕੀਲ ਦਾ ਨਾਮ ਦੱਸੋ, ਇਹ ਕਹਿੰਦੇ ਜੀ ਤੁਸੀਂ ਖਾਲੀ ਛੱਡ ਦਿਓ, ਅਸੀਂ ਸੁਮੰਤ ਟਟੇਜਾ ਨੂੰ ਪੁੱਛ ਲਾਂਗੇ ਕਿ ਕਿਹਦੇ ਨਾਂ ਦਾ ਚੈੱਕ ਕੱਟਣਾ ਹੈ ਤੇ ਉਹ ਆਪੇ ਹੀ ਭਰ ਲੇਗਾ। ਹੈਰਾਨੀ ਮੈਨੂੰ ਹੋਈ ਜਦੋਂ 3 ਦਿਨ ਬਾਅਦ ਮੈਨੂੰ ਮੈਸੇਜ ਆਇਆ, ਅੰਮ੍ਰਿਤਸਰ ਦੇ ਵਕੀਲ ਦੇ ਨਾਂ ਦੇ ਉੱਤੇ ਚੈੱਕ ਪਾਸ ਹੋ ਰਿਹਾ, ਸੁਮੰਤ ਟਟੇਜਾ ਦੇ ਨਾਂ ਤੇ। ਮੈਂ ਇਹਨਾਂ ਨੂੰ ਫੋਨ ਕੀਤਾ ਕਿ ਚੈੱਕ ਤੁਸੀਂ ਲਿਆ ਸੀ ਹਾਈ ਕੋਰਟ ਦੇ ਵਾਸਤੇ ਤੇ ਚੈੱਕ ਅੰਮ੍ਰਿਤਸਰ ਦੇ ਵਕੀਲ ਆਪਣੇ ਖਾਤੇ 'ਚ ਕਿਵੇਂ ਲਾ ਸਕਦਾ? ਇਹ ਕਹਿੰਦੇ ਨਹੀਂ ਕੋਈ ਨਹੀਂ, ਉਹ ਆਪੇ ਆਪੇ ਉੱਥੇ ਦੇ ਦੇਗਾ। ਮੈਂ ਕਿਹਾ ਸਰ, ਇਹ ਪੱਕੀ ਰਕਮ ਹੈਗੀ ਹੈ, ਇਹੋ ਜਿਹਾ ਕਿਹੜਾ ਵਕੀਲ ਹੈ ਕਿ ਤੁਹਾਡੀ ਰਕਮ ਆਪਣੇ ਖਾਤੇ 'ਚ ਪਵਾ ਲੇਗਾ, ਉਹ ਵੀ ਪੱਕੀ? ਕੱਚੀ ਹੋਵੇ ਤੇ ਵੱਖਰੀ ਗੱਲ ਹੈ, ਪੱਕਾ ਚੈੱਕ ਗਿਆ ਹੈ। ਇੱਥੋਂ ਮੈਨੂੰ ਜੱਜਮੈਂਟ ਹੋਈ ਕਿ ਜਿਹੜਾ ਸੁਨੀਲ ਆਨੰਦ ਹੈਗਾ, ਇਹ ਇਹਦੇ ਵਿੱਚ ਵੀ ਘਪਲਾਬਾਜ਼ੀ ਕਰਦਾ ਹੈ। 55,000 ਦੇ ਵਿੱਚ ਵੀ ਮੈਨੂੰ ਡਾਊਟ ਹੈ, ਐਡਾ ਮਹਿੰਗਾ ਕੋਈ 138 ਦਾ ਕੇਸ ਨਹੀਂ ਹੁੰਦਾ ਜਿਹਦੇ 'ਚ 55,000 ਰੁਪਇਆ ਫੀਸ ਦਿੱਤੀ ਜਾਵੇ। ਤੇ 40,000 ਰੁਪਇਆ ਰਿਸ਼ੂ ਮਹਾਜਨ ਹੈ, ਜਿਹੜਾ ਕਹਿੰਦੇ ਸੀ, ਇਹਨਾਂ ਨੇ ਨਾਂ ਬਾਅਦ ਚ ਦੱਸਿਆ ਕਿ ਰਿਸ਼ੂ ਮਹਾਜਨ ਹੈ ਹਾਈ ਕੋਰਟ ਦੇ ਵਿੱਚ, ਉਹਦੀ ਜਗ੍ਹਾ ਸੁਮੰਤ ਟਟੇਜਾ ਨੂੰ ਪੇਮੈਂਟ ਕਰ ਦਿੱਤੀ ਗਈ। ਔਰ ਸਭ ਤੋਂ ਵੱਡੀ ਗੱਲ, 16/9 ਜਿਹੜੀ ਹਾਈ ਕੋਰਟ ਦੀ ਤਰੀਕ ਸੀ, ਉੱਥੇ ਕੋਈ ਵਕੀਲ ਹੀ ਨਹੀਂ ਪੇਸ਼ ਹੋਇਆ, ਕਿਉਂਕਿ ਉੱਥੇ ਕਿਸੇ ਨੂੰ ਪੈਸੇ ਹੀ ਨਹੀਂ ਦਿੱਤੇ ਗਏ। ਇਹਨਾਂ ਦੇ ਮਨ ਦੇ ਵਿੱਚ ਸੀ ਕਿ ਰਿਟ ਹੈਗੀ ਆ, ਹਾਈ ਕੋਰਟ ਨੇ ਇਸ ਤਰ੍ਹਾਂ ਹੀ ਉਡਾ ਦੇਣੀ ਹੈ।